ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਕਿਸਾਨ ਦੋਸਤੋ, ਮੈਂ ਤੁਹਾਡਾ ਆਪਣਾ ਸਮੇਂ ਸਿਕਰੀ, Ashwani sikri and sons ਤੋਂ। ਕਿਸਾਨ ਦੋਸਤੋ, ਕਣਕ ਦੇ ਵਿੱਚ ਸਭ ਤੋਂ ਵੱਡੀ ਇੱਕ ਹੀ ਪ੍ਰੋਬਲਮ ਆਉਂਦੀ ਹੈ, ਜਿਹੜੀ ਕਿ ਹਰਬੀਸਾਈਡ ਦੀ, ਨਦੀਨ ਨਾਸ਼ਕ ਵਾਸਤੇ ਹੁੰਦੀ ਹੈ, ਕਿ ਫਾਰਮਰਾਂ ਦੀ ਇੱਕ ਹੀ ਡਿਮਾਂਡ ਹੁੰਦੀ ਹੈ, ਇੱਕ ਹੀ ਪ੍ਰੋਬਲਮ ਹੁੰਦੀ ਹੈ ਕਿ ਸਾਡਾ ਗੰਦ ਨਹੀਂ ਮਰਦਾ। ਕਿਸੇ ਦੇ ਵਾਹਣ ਦੇ ਵਿੱਚ ਗੁੱਲੀ ਡੰਡਾ ਹੋ ਜਾਂਦਾ ਹੈ, ਕਿਸੇ ਦੇ ਜਰਬਤ ਹੋ ਜਾਂਦੀ ਹੈ, ਬਾਥੂ ਹੋ ਜਾਂਦਾ ਹੈ, ਮੈਣਾ ਹੋ ਜਾਂਦਾ, ਤਰ੍ਹਾਂ ਤਰ੍ਹਾਂ ਦੇ ਗੰਦ ਹੋ ਜਾਂਦੇ ਨੇ। ਕਿਸਾਨ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਇਹੋ ਜਿਹੀ ਦਵਾਈ ਦੱਸਣ ਜਾ ਰਹੇ ਹਾਂ ਜਿਹੜੀ ਕਿ 10 ਤੋਂ 12 ਤਰ੍ਹਾਂ ਦੇ ਨਦੀਨ ਇੱਕ ਹੀ ਦਵਾਈ ਮਾਰਦੀ ਹੈ ਤੇ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਹਰਾਸਮੈਂਟ ਵੀ ਨਹੀਂ ਹੈ, ਕੋਈ ਜ਼ਿਆਦਾ ਦਵਾਈਆਂ ਵੀ ਨਹੀਂ ਮਿਲਾਣੀਆਂ। ਉਹ ਹੈ ਹੀ ਇੱਕ ਐਦਾਂ ਦਾ ਪੇਟੈਂਟ ਪ੍ਰੋਡਕਟ ਹੈ, ਜਿਹਨੂੰ ਇਹੋ ਜਿਹੀ ਕੰਪਨੀ ਦਾ ਹੈ, ਜਿਹੜੀ ਕੰਪਨੀ ਬਾਰੇ ਕਿਸੇ ਫਾਰਮਰ ਨੂੰ ਦੱਸਣ ਜਾਂ ਸਮਝਾਉਣ ਦੀ ਲੋੜ ਵੀ ਨਹੀਂ ਪੈਂਦੀ। ਤੇ ਅੱਜ ਆਪਾਂ ਉਹ ਦਵਾਈ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ ਜਿਹੜੀ ਕਿ ਬਹੁਤ ਹੀ ਜ਼ਿਆਦਾ ਵਧੀਆ ਤੇ ਚੰਗੇ ਬ੍ਰਾਂਡ ਦੀ UPL company ਦੇ ਦੁਆਰਾ ਬਣਾਈ ਹੋਈ ਦਵਾਈ, ਜਿਹਦਾ ਨਾਮ ਹੈ VESTA (ਞਿਸਟਾ)। ਇਹ ਕਿਸਾਨ ਦੋਸਤੋ ਇੱਕ ਇਹੋ ਜਿਹੀ ਦਵਾਈ ਹੈ ਜਿਹੜੀ ਕਿ ਤੁਹਾਡੇ ਕਣਕ ਦੇ ਵਿੱਚ ਹਰ ਤਰ੍ਹਾਂ ਦੇ ਨਦੀਨ ਨੂੰ ਵੀ ਖਤਮ ਕਰੇਗੀ ਤੇ ਸਭ ਤੋਂ ਵੱਡੀ ਗੱਲ, ਤੁਹਾਡੀ ਕਣਕ ਨੂੰ ਵੀ ਨਹੀਂ ਦਬਾਏਗੀ। ਆਮ ਦਵਾਈਆਂ ਦੇ ਵਿੱਚ ਕੀ ਹੁੰਦਾ ਹੈ, ਕਈ ਵਾਰ ਆਪਾਂ ਕੋਈ ਨਾਲ ਇਹੋ ਜਿਹਾ ਟੈਕਨੀਕਲ ਪਾ ਲੈਂਦੇ ਆ, ਕਈ ਵਾਰ ਕੋਈ ਮੈਟਰੀਬਿਊਜਨ ਪਾ ਲੈਂਦਾ ਹੈ, ਕਈ ਵਾਰ ਕੋਈ ਹੋਰ ਤਰ੍ਹਾਂ ਦਾ ਦਵਾਈ ਪੈ ਜਾਂਦੀ ਹੈ, ਜਿਹਦੇ ਕਾਰਨ ਕਣਕ ਦਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ, ਕਣਕ ਦਬਣ ਲੱਗ ਜਾਂਦੀ। ਇਹ ਇੱਕ ਐਸੀ ਦਵਾਈ ਹੈ ਜਿਹਦੇ ਨਾਲ ਕਣਕ ਦਬੇਗੀ ਵੀ ਨਹੀਂ, ਪਰ ਆਪਾਂ ਫਿਰ ਵੀ ਇਸ ਦਵਾਈ ਦਾ ਦੂਸਰਾ ਫੁਹਾਰਾ ਜਿਹੜਾ ਕਣਕ ਦੇ ਉੱਪਰ ਨਹੀਂ ਮਾਰਨਾ। ਕੋਸ਼ਿਸ਼ ਕਰਨੀ ਹੈ ਕਿ ਇੱਕ ਹੀ ਫੁਹਾਰੇ ਦੇ ਨਾਲ ਆਪਣਾ ਜਿਹੜਾ ਬੂਟਾ ਹੈ ਚੰਗੀ ਤਰ੍ਹਾਂ ਪਾਣੀ ਦੇ ਨਾਲ ਨਵਾਇਆ ਜਾਵੇ, ਜਿਹੜਾ ਕਿ ਦਵਾਈ ਉਹਦੇ ਤੇ ਚੰਗੀ ਤਰ੍ਹਾਂ ਪੈ ਸਕੇ। ਦੂਸਰੀ ਗੱਲ, 100 ਤੋਂ 150 ਲੀਟਰ ਪਾਣੀ ਪਰ ਏਕੜ ਇਸ ਦਵਾਈ ਤੇ ਆਪਾਂ ਲਾਣਾ ਹੈ। ਫਿਰ ਇਹਦਾ ਫਾਇਦਾ ਇਹ ਹੋਏਗਾ ਕਿ ਇਹ ਹਰ ਤਰ੍ਹਾਂ ਦੇ ਨਦੀਨ ਮਾਰੇਗੀ, ਜਿਵੇਂ ਕਿ ਗੁੱਲੀ ਡੰਡਾ, ਬਾਥੂ, ਪਾਲਕ, ਜਰਬਤ, ਮੈਣਾ, ਬੂਈ, ਹੋਰ ਵੀ ਕੋਈ ਜਿਹੜੇ ਆਪਣੇ ਆਮ ਹਰਬੀਸਾਈਡ ਹੋ ਜਾਂਦੇ ਨੇ। ਦੇਖੋ, ਇਹ ਇਹੋ ਜਿਹੀ ਦਵਾਈ ਹੈ ਜਿਹੜੀ ਕੱਲੀ 10 ਤਰ੍ਹਾਂ ਦੇ ਹਰਬੀਸਾਈਡ ਮਾਰਦੀ ਹੈ। ਆ ਸੁਖਵੰਤ, ਮਾੜਾ ਜਿਹਾ ਜ਼ੂਮ ਕਰਕੇ ਦਿਖਾ ਦੇ, ਇਹਦੇ ਤੇ ਹਰ ਤਰ੍ਹਾਂ ਦਾ ਜਿਹੜਾ ਹਰਬੀਸਾਈਡ ਹੈ ਬਣਿਆ ਹੋਇਆ ਹੈ। ਆਹ ਸਾਰੇ ਜਿਹੜੇ ਇਨਸੈਕਟੀਸਾਈਡ ਹੈ, ਇਹ ਇੱਕ ਕੱਲੀ ਦਵਾਈ ਜਿਹੜੀ ਕਿ ਮਾਰਦੀ ਹੈ। ਤੇ ਕਿਸਾਨ ਦੋਸਤੋ, ਆਪਣੀ ਦੁਕਾਨ ਦਾ ਐਡਰੈਸ ਤੁਹਾਨੂੰ ਪਤਾ ਹੀ ਹੈ, ਕੇਸਰ ਸਿੰਘ ਵਾਲਾ ਪਿੰਡ, ਮੇਨ ਫਰੀਦਕੋਟ ਰੋਡ, ਮੰਡੀ ਗੁਰੂ ਹਰਸਹਾਏ। ਤੇ ਇੱਕ ਤੁਹਾਨੂੰ ਆਪਾਂ ਹੋਰ ਖੁਸ਼ਖਬਰੀ ਦੇਣਾ ਚਾਹੁੰਦੇ ਹਾਂ ਕਿ ਆਪਣਾ ਜਿਹੜਾ ਪੁਰਾਣਾ ਕਾਊਂਟਰ ਜੋ ਕਿ SV pesticide ਦੇ ਨਾਮ ਤੇ ਸੀ, ਉਹ ਗੁਰੂ ਹਰਸਹਾਏ ਪੁਰਾਣੀ ਦਾਣਾ ਮੰਡੀ ਦੇ ਵਿੱਚ ਸਾਹਮਣੇ ਕੈਨਰਾ ਬੈਂਕ ਉਹ ਆਪਾਂ ਦੁਬਾਰਾ ਰੀਓਪਨ ਕਰ ਦਿੱਤਾ ਹੈ। ਜਿਹੜੇ ਵੀ ਕਿਸਾਨ ਵੀਰ ਨੂੰ ਉਧਰ ਦੁਕਾਨ ਨੇੜੇ ਲੱਗਦੀ ਹੈ, ਉਹ ਉਧਰ ਆ ਸਕਦਾ ਹੈ, ਜਿਹਨੂੰ ਇੱਧਰ ਨੇੜੇ ਲੱਗਦੀ ਹੈ, ਉਹ ਇੱਧਰ ਆ ਸਕਦਾ ਹੈ। ਆਪਾਂ ਦੋਵਾਂ ਦੁਕਾਨਾਂ ਤੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਬੈਠੇ ਹਾਂ। ਦੂਸਰੀ ਗੱਲ, ਮੇਰਾ ਜਿਹੜਾ ਮੋਬਾਈਲ ਨੰਬਰ ਹੈ, ਉਹ ਥੱਲੇ ਸਕਰੀਨ ਤੇ ਚੱਲ ਰਿਹਾ ਹੈ। ਕਿਸੇ ਵੀ ਕਿਸਾਨ ਦੋਸਤ ਨੇ, ਵੀਰ ਨੇ ਮੇਰੇ ਨਾਲ ਕੋਈ ਗੱਲ ਕਰਨੀ ਹੋਵੇ ਤਾਂ ਮੈਨੂੰ ਸਵੇਰੇ 10 ਵਜੇ ਤੋਂ ਬਾਅਦ, ਸ਼ਾਮੀ 7 ਵਜੇ ਤੋਂ ਪਹਿਲਾਂ ਜਦੋਂ ਮਰਜ਼ੀ ਫੋਨ ਕਰ ਸਕਦਾ ਹੈ। ਦੋਵਾਂ ਦੁਕਾਨਾਂ ਤੇ ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਬੈਠੇ ਹਾਂ। ਪੁਰਾਣੀ ਦਾਣਾ ਮੰਡੀ, ਰਾਮ ਚੌਂਕ, ਸਾਹਮਣੇ ਕੈਨਰਾ ਬੈਂਕ, ਇਹ ਵੀ ਆਪਣੀ ਦੁਕਾਨ ਹੈ ਤੇ ਕੇਸਰ ਸਿੰਘ ਵਾਲੀ ਵੀ ਆਪਣੀ ਦੁਕਾਨ ਹੈ। ਖੁੱਲ੍ਹ ਕੇ ਵਧੀਆ ਸਾਡੇ ਨਾਲ ਕੰਮ ਕਰੋ, ਸਾਨੂੰ ਸੇਵਾ ਦਾ ਮੌਕਾ ਦਿਓ, ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਸਤਿ ਸ੍ਰੀ ਅਕਾਲ ਜੀ।